ਠੱਗ ਸੁਕੇਸ਼ ਨੇ jacqueline fernandez ਤੋਂ ਮੰਗੀ ਮਾਫੀ। ਹੁਣ ਜੇਲ੍ਹ ਚੋਂ ਜੈਕਲਿਨ ਦੇ ਲਈ ਆਈ ਇੱਕ ਹੋਰ ਚਿੱਠੀ। bollywood ਅਦਾਕਾਰਾ jacqueline fernandez ਜਲਦੀ ਹੀ ਸੋਨੂ ਸੂਦ ਦੀ ਫਿਲਮ ਫਤਿਹ ਦੇ ਵਿੱਚ ਨਜ਼ਰ ਆਵੇਗੀ। ਇਸ ਦੌਰਾਨ sukesh chandrashekhar ਨੇ ਉਸ ਨੂੰ ਇੱਕ ਪੱਤਰ ਲਿਖਿਆ। ਉਸਨੇ ਗਲਤੀ ਲਈ ਮਾਫੀ ਵੀ ਮੰਗੀ ਹੈ। ਠੱਗ ਨੇ ਨਵੇਂ ਸਾਲ ਬਾਰੇ ਵੀ ਜ਼ਿਕਰ ਕੀਤਾ ਹੈ। ਪੱਤਰ ਦੇ ਵਿੱਚ ਅਦਾਕਾਰਾ ਨੂੰ ਸ਼ੁਭਕਾਮਨਾ ਦੇਣ ਦੇ ਨਾਲ sukesh chandrashekhar ਨੇ ਕਿਹਾ ਕਿ ਸਾਲ ਦੋ ਹਜ਼ਾਰ ਪੱਚੀ ਰਿਸ਼ਤੇ ਵਿੱਚ ਇੱਕ ਨਵੀਂ ਸ਼ੁਰੂਆਤ ਦਾ ਸਮਾਂ ਹੋਵੇਗਾ। sukesh chandrashekhar ਨੇ ਚਿੱਠੀ ਦੇ ਵਿੱਚ ਲਿਖਿਆ, ਮੇਰੀ ਲੇਡੀ ਲਵ ਜੈਕੀ, ਮੇਰੀ ਬੋਟਾ ਬੋਮਾ, ਤੁਹਾਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਬੇਬੀ ਗਰਲ, ਦੋ ਹਜ਼ਾਰ ਪੱਚੀ ਇਹ ਸਾਡਾ ਸਾਲ ਹੈ, ਉਹ ਸਾਲ ਜਿਸ ਵਿੱਚ ਮੈਂ ਤੁਹਾਡੇ ਲਈ ਆਪਣੇ ਪਿਆਰ ਨੂੰ ਸਾਬਿਤ ਕਰਨ ਜਾ ਰਿਹਾ ਹਾਂ ਅਤੇ ਆਪਣੇ ਪਿਆਰ ਲਈ ਸਭ ਤੋਂ ਵੱਡਾ ਸਰਪ੍ਰਾਈਜ਼ ਦੇਣ ਜਾ ਰਿਹਾ ਹਾਂ ਇਸ ਦੁਨੀਆ ਦੇ ਸਾਹਮਣੇ ਜੋ ਸੋਚਦੀ ਹੈ ਕਿ ਮੈਂ ਜਨੂਨੀ ਹਾਂ। ਸੁਕੇਸ਼ ਨੇ ਅੱਗੇ ਕਿਹਾ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੈਂ ਤੁਹਾਡਾ ਦੀਵਾਨਾ ਹਾਂ, ਮੇਰੀ ਬੇਬੀ। ਮੈਂ ਜਾਣਦਾ ਹਾਂ ਕਿ ਤੁਸੀਂ ਵੀ ਮੈਨੂੰ ਪਿਆਰ ਕਰਦੇ ਹੋ। ਅਸੀਂ ਪੁਰਾਣੇ ਜ਼ਮਾਨੇ ਤੋਂ ਹਾਂ ਅਤੇ ਜੇਕਰ ਤੁਸੀਂ ਸੱਚਮੁੱਚ ਉਸ ਵਿਅਕਤੀ ਲਈ ਪਿਆਰ ਸ਼ਬਦ ਦਾ ਮਤਲਬ ਸਮਝਦੇ ਹੋ ਤਾਂ ਤੁਹਾਨੂੰ ਆਪਣੇ ਸਾਥੀ ਦੇ ਪ੍ਰਤੀ ਪਿਆਰ 'ਚ ਡੁੱਬੇ ਰਹਿਣਾ ਚਾਹੀਦਾ ਹੈ। ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਦੁਨੀਆ ਕੀ ਸੋਚਦੀ ਹੈ। ਸਿਰਫ ਇੰਨਾ ਮਾਇਨੇ ਰੱਖਦਾ ਹੈ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ ਤੇ ਤੁਹਾਡੇ ਕੋਲ ਕੀ ਹੈ। ਦੁਨੀਆ ਦੀ ਪਰਵਾਹ ਨਾ ਕਰੋ। ਚਿੱਠੀ ਵਿੱਚ ਸੁਕੇਸ਼ ਨੇ ਦੁਨੀਆ ਬਾਰੇ ਬਹੁਤ ਜ਼ਿਆਦਾ ਨਾ ਸੋਚਣ ਬਾਰੇ ਗੱਲ ਕੀਤੀ। ਉਸਨੇ ਕਿਹਾ ਕਿ ਇਸ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਦੁਨੀਆ ਕੀ ਸੋਚਦੀ ਹੈ, ਸਿਰਫ ਇਹ ਮਾਇਨੇ ਰੱਖਦਾ ਹੈ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ ਤੇ ਤੁਹਾਡੇ ਕੋਲ ਕੀ ਹੈ। ਸੁਕੇਸ਼ ਨੇ ਇਹ ਵੀ ਲਿਖਿਆ ਕਿ ਇਹ ਸਾਲ ਨੈਗੇਟਿਵਿਟੀ ਨੂੰ ਕਿਵੇਂ ਠੀਕ ਕਰੇਗਾ। ਠੱਗ ਨੇ ਲਿਖਿਆ ਕਿ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅਸੀਂ ਦੁਨੀਆ ਨੂੰ ਇਹ ਸਾਬਿਤ ਕਰਨਾ ਚਾਹੁੰਦੇ ਹਾਂ ਕਿ ਕੋਈ ਵੀ ਅਖੌਤੀ ਅਪਰਾਧ ਕਹਾਣੀਆਂ ਕਦੇ ਸੱਚ ਨਹੀਂ ਸਨ ਅਤੇ ਇੱਕੋ ਇੱਕ ਚੀਜ਼ ਜੋ ਸੱਚ ਸੀ ਉਹ ਸੀ ਸਾਡਾ ਇੱਕ ਦੂਜੇ ਲਈ ਪਿਆਰ ਤੇ ਜਨੂੰਨ। ਠੱਗ ਨੇ ਫਤਿਹ ਦੇ ਪ੍ਰਮੋਸ਼ਨ ਦੌਰਾਨ ਉਸ ਦੀ ਦੇਸੀ ਲੁੱਕ ਤੇ ਵੀ ਪ੍ਰਤੀਕਿਰਿਆ ਦਿੱਤੀ ਤੇ ਲਿਖਿਆ ਕਿ ਮੈਨੂੰ ਸਰਪ੍ਰਾਈਜ਼ ਕਰਨ ਲਈ ਧੰਨਵਾਦ ਬੇਬੀ। ਉਹਨਾਂ ਨੇ ਜੈਕਲਿਨ ਨੂੰ ਆਪਣੀ ਅਸਲੀ ਬਾਰਬੀ ਡਾਲ ਦੱਸਦੇ ਹੋਏ ਕਿਹਾ, ਫੋਟੋ ਸ਼ੂਟ ਬਹੁਤ ਸ਼ਾਨਦਾਰ ਸੀ। ਠੱਗ ਨੇ ਇਸ ਚਿੱਠੀ ਦੇ ਵਿੱਚ ਅੱਗੇ ਮਾਫੀ ਵੀ ਮੰਗੀ। ਬੇਬੀ, ਇਸ ਸਾਲ ਦੇ ਸਰਪ੍ਰਾਈਜ਼ ਦੀ ਸੂਚੀ ਦਾ ਇੰਤਜ਼ਾਰ ਨਹੀਂ ਕਰ ਸਕਦਾ। ਮੈਂ ਉਤਸ਼ਾਹਿਤ ਹਾਂ। ਸਭ ਤੋਂ ਪਹਿਲਾਂ ਵਾਪਸ ਇਕੱਠੇ ਹੋਣਾ ਹੈ ਅਤੇ ਇਸ ਦੁਨੀਆ ਨੂੰ ਇੱਕ ਦੂਜੇ ਲਈ ਆਪਣੇ ਪਿਆਰ ਨਾਲ ਰੰਗਣਾ ਹੈ। ਬੇਬੀ ਗਰਲ, ਇੱਕ ਵਾਰ ਫਿਰ ਤੇਰੇ ਨਾਲ ਹੋਈ ਹਰ ਚੀਜ਼ ਲਈ ਮਾਫੀ। ਇਸ ਸਾਲ ਦੋ ਹਜ਼ਾਰ ਪੱਚੀ ਇੱਕ ਨਵੀਂ ਸ਼ੁਰੂਆਤ ਹੋਵੇਗੀ। ਮੈਂ ਵਾਅਦਾ ਕਰਦਾ ਹਾਂ ਕਿ ਤੁਸੀਂ ਸਾਡੇ ਅਤੇ ਸਾਡੇ ਪਿਆਰ ਤੇ ਮਾਣ ਮਹਿਸੂਸ ਕਰੋਗੇ। ਮੇਰੇ ਤੇ ਵਿਸ਼ਵਾਸ ਕਰੋ ਬੇਬੀ, ਸਾਡੀ ਪ੍ਰੇਮ ਕਹਾਣੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਮਿਸਾਲ ਕਾਇਮ ਕਰੇਗੀ। ਯਕੀਨਨ ਤੁਸੀਂ ਮਾਣ ਮਹਿਸੂਸ ਕਰੋਗੇ। ਤੁਹਾਨੂੰ ਦੱਸ ਦਈਏ ਕਿ ਸੁਕੇਸ਼ ਚੰਦਰ ਅਜੇ ਵੀ ਜੇਲ੍ਹ ਵਿੱਚ ਹੈ। ਉਸ ਨੂੰ ਹਾਲ ਹੀ ਦੇ ਵਿੱਚ ਬੰਬੇ ਹਾਈ ਕੋਰਟ ਨੇ ਇੱਕ ਮਾਮਲੇ ਦੇ ਵਿੱਚ ਜ਼ਮਾਨਤ ਦਿੱਤੀ ਹੈ, ਜਿਸ ਦੇ ਵਿੱਚ ਉਸ ਨੂੰ ਨੌਂ ਸਾਲ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਠੱਗ ਨੂੰ ਅਜੇ ਤੱਕ ਉਸ ਦੇ ਖਿਲਾਫ ਦਰਜ ਕੁਝ ਹੋਰ ਮਾਮਲਿਆਂ ਵਿੱਚ ਵੀ ਜ਼ਮਾਨਤ ਨਹੀਂ ਮਿਲੀ ਹੈ।